ਮਲਸੀਆਂ ਵਿਖੇ ਭੇਦ ਭਰੇ ਹਾਲਾਤਾਂ ਵਿੱਚ ਮਿਲੀ ਵਿਅਕਤੀ ਦੀ ਲਾਸ਼। ਮਲਸੀਆਂ ਪੁਲਿਸ ਚੌਂਕੀ ਅਧੀਨ ਪੈਂਦੇ ਪਿੰਡ ਮੱਲੀਵਾਲ ਵਿਖੇ ਐਤਵਾਰ ਸਵੇਰੇ ਇੱਕ ਵਿਅਕਤੀ ਦੀ ਭੇਦ ਭਰੇ ਹਾਲਾਤਾਂ ਵਿੱਚ ਲਾਸ਼ ਮਿਲੀ ਹੈ। ਜਾਣਕਾਰੀ ਅਨੁਸਾਰ ਸਰਬਜੀਤ ਸਿੰਘ ਪੁੱਤਰ ਕੇਵਲ ਸਿੰਘ ਵਾਸੀ ਪਿੰਡ ਸਹਿਬਾਜਪੁਰ, ਤਹਿਸੀਲ ਟਾਂਡਾ, ਜ਼ਿਲ੍ਹਾ ਹੁਸ਼ਿਆਰਪੁਰ ਬੀਤੇ ਕੁਝ ਦਿਨ ਪਹਿਲਾਂ ਆਪਣੀ ਭੈਣ ਦੇ ਘਰ ਪਿੰਡ ਮੱਲੀਵਾਲ ਵਿਖੇ ਆਇਆ ਸੀ। ਬੀਤੇ ਸ਼ਨੀਵਾਰ ਨੂੰ ਉਹ ਕਿਸੇ ਕੰਮ ਲਈ ਘਰ ਤੋਂ ਗਿਆ, ਪਰ ਦੇਰ ਰਾਤ ਤੱਕ ਵੀ ਵਾਪਸ ਨਾ ਆਇਆ। ਅੱਜ ਸਵੇਰੇ ਕਿਸੇ ਰਾਹਗੀਰ ਨੇ ਇੱਕ ਵਿਅਕਤੀ ਨੂੰ ਮਲਸੀਆਂ ਲੋਹੀਆਂ ਲਿੰਕ ਰੋਡ ਤੇ ਪਿੰਡ ਮੱਲੀਵਾਲ ਵਿਖੇ ਬੱਸ ਸਟੈਂਡ ਤੇ ਪਈ ਸੀਮੈਂਟ ਦੀ ਕੁਰਸੀ ਤੇ ਪਿਆ ਦੇਖਿਆ ਅਤੇ ਇਸ ਦੀ ਸੂਚਨਾ ਪਿੰਡ ਵਾਸੀਆਂ ਤੇ ਮਲਸੀਆਂ ਚੌਂਕੀ ਦੀ ਪੁਲਿਸ ਨੂੰ ਦਿੱਤੀ। ਮੌਕੇ ਤੇ D S P Shahkot Onkar Singh Brar, S H O Shahkot inspector Balwinder Singh Bhullar, Malsian ਚੌਂਕੀ ਦੇ ਇੰਚਾਰਜ ਬੂਟਾ ਰਾਮ ਪੁਲਿਸ ਪਾਰਟੀ ਸਮੇਤ ਪਹੁੰਚੇ। ਜਾਂਚ ਦੌਰਾਨ ਵਿਅਕਤੀ ਦੀ ਪਹਿਚਾਣ ਸਰਬਜੀਤ ਸਿੰਘ ਵਾਸੀ ਪਿੰਡ ਸਹਿਬਾਜਪੁਰ, ਤਹਿਸੀਲ ਟਾਂਡਾ, ਜ਼ਿਲ੍ਹਾ ਹੁਸ਼ਿਆਰਪੁਰ ਵਜੋਂ ਹੋਈ, ਜਿਸ ਦੀ ਮੌਤ ਹੋ ਚੁੱਕੀ ਸੀ। ਇਸ ਦੌਰਾਨ ਸੜਕ ਤੋਂ ਲੰਘ ਰਹੇ ਆਮ ਆਦਮੀ ਪਾਰਟੀ ਹਲਕਾ ਸ਼ਾਹਕੋਟ ਦੇ ਇੰਚਾਰਜ ਪਰਮਿੰਦਰ ਸਿੰਘ ਪੰਡੋਰੀ ਵੀ ਰੁਕੇ ਅਤੇ ਮ੍ਰਿਤਕ ਦੇ ਰਿਸ਼ਤੇਦਾਰਾਂ ਨਾਲ ਦੁੱਖ ਸਾਂਝਾ ਕੀਤਾ। ਇਸ ਮੌਕੇ ਪੁਲਿਸ ਵੱਲੋਂ ਵੱਖ-ਵੱਖ ਜਾਂਚ ਟੀਮਾਂ ਬੁਲਾ ਕੇ ਜਾਂਚ ਸ਼ੁਰੂ ਕਰਵਾਈ ਗਈ। ਜਾਂਚ ਅਧਿਕਾਰੀ ਚੌਂਕੀ ਇੰਚਾਰਜ ਏਐਸਆਈ ਬੂਟਾ ਰਾਮ ਨੇ ਦੱਸਿਆ ਕਿ ਮ੍ਰਿਤਕ ਦੇ ਸਿਰ ਵਿੱਚ ਗੰਭੀਰ ਸੱਟ ਵੱਜੀ ਹੈ। ਵਿਅਕਤੀ ਨਾਲ ਹਾਦਸਾ ਹੋਇਆ ਹੈ ਜਾਂ ਉਸ ਦਾ ਕਤਲ ਕੀਤਾ ਗਿਆ ਹੈ, ਇਸ ਬਾਰੇ ਅਜੇ ਸਪਸ਼ਟ ਨਹੀਂ ਕਿਹਾ ਜਾ ਸਕਦਾ। ਉਹਨਾਂ ਦੱਸਿਆ ਕਿ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਤੇ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਜ਼ਿਕਰਯੋਗ ਹੈ ਕਿ ਮ੍ਰਿਤਕ ਵਿਅਕਤੀ ਦੀ ਲਾਸ਼ ਤੋਂ ਕੁਝ ਦੂਰੀ ਤੇ ਉਸ ਦੀਆਂ ਚੱਪਲਾਂ ਵੀ ਬਰਾਮਦ ਹੋਈਆਂ ਹਨ ਅਤੇ ਉਸ ਦੀ ਲਾਸ਼ ਕੁਰਸੀ ਤੇ ਪਈ ਹੋਣਾ ਕੋਈ ਹਾਦਸਾ ਨਹੀਂ, ਬਲਕਿ ਕਤਲ ਜਾਪਦਾ ਹੈ। ਪੁਲਿਸ ਵੱਲੋਂ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਸਿਵਲ ਹਸਪਤਾਲ ਨਕੋਦਰ ਵਿਖੇ ਭੇਜ ਦਿੱਤਾ ਗਿਆ ਹੈ ਅਤੇ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ। ਰਿਪੋਰਟ ਦਵਿੰਦਰ ਸਿੰਘ ਕੋਲਾ ਦੀ ਵਿਸ਼ੇਸ਼ ਰਿਪੋਰਟ, D Punjab news.
ਅੱਜ ਸਵੇਰੇ ਇਤਲਾਹ ਮਿਲੀ ਸੀ ਕਿ ਮੱਲੀਵਾਲ ਅੱਡੇ ਤੇ ਬੈਂਚ ਤੇ ਇੱਕ ਡੈੱਡ ਬੋਡੀ ਪਈ ਆ। ਉੱਥੇ ਮੌਕੇ ਤੇ ਪੁੱਜੇ ਆ, ਦੇਖ ਰਹੇ ਹਾਂ ਇਹ ਬੰਦੇ ਦੀ ਪਛਾਣ ਹੋਈ ਆ, ਸਰਬਜੀਤ ਸਿੰਘ ਭੁੱਲਾ ਸਨ of Kewal Ram, ਵਾਸੀ ਸਹਿਬਾਜਪੁਰ, ਟਾਂਡਾ, ਹੁਸ਼ਿਆਰਪੁਰ। ਇਹਦੀ ਭੈਣ ਸੀ ਮੱਲੀਵਾਲ ਪਿੰਡ ਇੱਥੇ, ਉੱਥੇ ਆਇਆ ਸੀ ਪਰਸੋਂ ਇਹ। ਬਾਕੀ ਮੌਕੇ ਤੇ ਦੇਖਦੇ ਹਾਂ, ਤਫਤੀਸ਼ ਜਾਰੀ ਹੈ।
ਤੇ ਕਾਰਨ ਕੀ ਦੱਸਿਆ ਜਾ ਰਿਹਾ ਹੈ ਕੁਝ?
ਹਾਲੇ ਕਾਰਨ ਦਾ ਨਹੀਂ ਕਿਸੇ ਦਾ ਪਤਾ ਲੱਗਾ ਜੀ, ਹੋ ਸਕਦਾ ਸ਼ਾਇਦ ਐਕਸੀਡੈਂਟ ਨਾ ਹੋਈ ਹੋਵੇ, ਬਾਕੀ ਤਫਤੀਸ਼ ਜਾਰੀ ਪਤਾ।
ਸੱਟਾਂ ਵਗੈਰਾ ਕਿੱਥੇ ਕਿੱਥੇ ਲੱਗੀਆਂ ਇਹਦੇ?
ਸਿਰ ਦੇ ਉੱਤੇ ਸੱਟ ਆ।